ਪਿੰਡ ਪਜਾਵਾ ਤੋਂ ਜੋ ਵੀਰ ਸਾਢੇ ਸੱਤ ਵਜੇ ਤੋਂ ਅਟਕਿਆ ਹੋਇਆ ਹੈ, ਆਰਮੀ, ਇੰਡੀਅਨ ਆਰਮੀ ਪਹੁੰਚ ਚੁੱਕੀ ਹੈ। ਸੋ ਹੋਰ ਵੀਰ ਆ ਗਏ ਆਰਮੀ ਵਾਲੇ। ਤਕਰੀਬਨ ਇੱਕ ਵੀਰ ਉੱਪਰ ਬਸ ਚੰਦ ਹੀ ਮਿੰਟਾਂ ਵਿੱਚ ਜੋ ਆਰਮੀ ਵਾਲਾ ਵੀਰ ਉਹਨਾਂ ਦੇ ਕੋਲ ਪਹੁੰਚ ਗਿਆ। ਗੁਰੂ ਸਾਹਿਬ ਕਿਰਪਾ ਕਰਦੇ ਹਨ, ਕੋਈ ਪੰਦਰਾਂ ਮਿੰਟ ਤੱਕ ਪੰਜ ਪੰਜ ਸੱਤ ਫੁੱਟ ਉਚਾਈ ਤੇ ਉਸ ਵੀਰ ਕੋਲ ਜਾਣ ਲਈ ਰਹਿ ਗਏ। ਇੰਡੀਅਨ ਆਰਮੀ ਕਾਫੀ ਵੀਰ ਆਏ ਨੇ, ਆਪਣਾ ਜਾਲ ਵਿਛਾਇਆ ਇੰਡੀਅਨ ਆਰਮੀ ਨੇ। ਸੋ ਇਹ ਕ੍ਰੇਨ ਵੀ ਪ੍ਰਸ਼ਾਸਨ ਵੱਲੋਂ ਲਿਆਂਦੀ ਗਈ ਹੈ, ਜੋ ਕ੍ਰੇਨ ਮੁੜ ਨਹੀਂ ਰਹੀ, ਕਈ ਮਕਾਨ ਵੀ ਢਾਏ ਗਏ। ਸੋ ਇਹ ਬੋਰਡ ਦਾ ਪ੍ਰਸ਼ਾਸਨ, ਇੰਡੀਅਨ ਆਰਮੀ ਨੇ ਆ ਕੇ ਮੋਰਚਾ ਸੰਭਾਲਿਆ ਪਿੰਡ ਗਿੱਦੜਾਂ ਵਾਲੀ, ਜੋ ਗੰਗਾਨਗਰ ਦੇ ਨੇੜੇ ਹੈ। ਸੋ ਇਹ ਨਾਲ ਇੰਡੀਅਨ ਆਰਮੀ ਦਾ ਡਰੋਨ ਵੀ ਚੱਲ ਰਿਹਾ, ਰੈਸਕਿਊ ਕਰਨ ਲਈ ਇੰਡੀਅਨ ਆਰਮੀ ਦਾ ਡਰੋਨ ਵੀ ਚੱਲ ਰਿਹਾ। ਤਕਰੀਬਨ ਇੱਕ ਜਾਲੀ ਹੋਰ ਲੱਗਣੀ ਹੈ, ਉਸ ਤੋਂ ਬਾਅਦ ਇਸ ਵੀਰ ਨੂੰ ਜੋ ਕਿ ਤਕਰੀਬਨ ਪੰਜ ਘੰਟਿਆਂ ਤੋਂ ਉੱਪਰ ਹੈ, ਉਹ ਹੀ ਜਾਪ ਕਰ ਰਿਹਾ ਹੈ, ਉਸ ਨੂੰ ਰੈਸਕਿਊ ਕੀਤਾ ਜਾਏਗਾ ਇੰਡੀਅਨ ਆਰਮੀ ਤੇ ਸੰਗਤਾਂ ਦੇ ਸਹਿਯੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।